ਉਹ ਵੀ ਮੰਗੇ ਹੋਏ ਸੀ, ਉਹਦੀ ਵੀ ਮੰਗਣੀ ਹੋਈ ਹੋਈ ਸੀਗੀ ਸਤਿਕਾਰਯੋਗ ਬੀਬੀ ਸੁਰਿੰਦਰ ਕੌਰ ਦੇ ਨਾਲ। ਫੜੇ ਗਏ, ਫਾਂਸੀ ਦਾ ਹੁਕਮ ਹੋ ਗਿਆ। ਕਹਿੰਦੇ ਵੀ ਸੁਰਿੰਦਰ ਕੌਰ ਨੂੰ ਕਿਹਾ ਬਈ ਬੁਲਾ ਕੇ ਸਤਵੰਤ ਸਿੰਘ ਨੇ ਵੀ ਹੁਣ ਮੇਰੇ ਕੋਲੇ ਕੋਈ ਚਾਰਾ ਨਹੀਂ, ਇਹਨਾਂ ਮੈਨੂੰ ਛੱਡਣਾ ਨਹੀਂ, ਮੇਰੀ ਫਾਂਸੀ ਹੋ ਜਾਣੀ ਹੈ, ਮੇਰੀ ਮੌਤ ਹੋ ਜਾਣੀ ਹੈ, ਤੁਸੀਂ ਕਿਤੇ ਹੋਰ ਸ਼ਾਦੀ ਕਰਾ ਲਓ। ਪਰ ਧੰਨ ਬਈ ਉਹ ਸਾਡੀ ਭੈਣ ਕਹੀਏ, ਮਾਂ ਕਹੀਏ, ਜਿੰਨਾ ਸਨਮਾਨ ਹੋ ਸਕਦਾ ਅਸੀਂ ਕਰ ਸਕਦੇ ਹਾਂ, ਸੁਰਿੰਦਰ ਕੌਰ, ਉਹ ਕਹਿੰਦੀ ਵੀ ਨਹੀਂ, ਜਿਹੜੇ ਬਚਨ ਤੁਹਾਡੇ ਨਾਲ ਹੋ ਗਏ ਬੈਠ ਕੇ ਕਬੀਲੇ ਵਿੱਚ, ਇੱਦਾਂ ਨਿਭਣੇ ਆ। ਇੱਧਰ ਬੀਬੀ ਮੁਮਤਾਜ ਨੇ ਇੱਕ ਸੌ ਤੀਹ ਸਾਲ ਦੀ ਉਮਰ ਭੋਗੀ, ਜੱਤ ਸੱਤ ਵਿੱਚ ਪਰਪੱਕ ਰਹੀ, ਕਰੈਕਟਰ ਬਾਕਮਾਲ ਰਿਹਾ। ਦੂਜੇ ਪਾਸੇ ਸੁਰਿੰਦਰ ਕੌਰ ਫੋਟੋ ਨਾਲ ਵਿਆਹ ਕੀਤਾ, ਫੋਟੋ ਨਾਲ ਵਿਆਹ ਕਰਕੇ ਸਾਰੀ ਜ਼ਿੰਦਗੀ ਇੱਦਾਂ ਹੀ ਕੱਢੀ। ਪਰ ਦੁੱਖ ਦੀ ਗੱਲ ਹੈ, ਸਾਡੇ ਘਰਾਂ ਦੇ ਅੱਜ ਕਿਹੜੇ ਕਲੇਸ਼ ਨੇ, ਅਸੀਂ ਸਮਝੇ ਨਹੀਂ, ਅਸੀਂ ਆਪਣਾ ਕਿਰਦਾਰ ਨਹੀਂ ਘੜਿਆ। ਆਨੰਦ ਕਾਰਜ ਕਰਾਉਂਦੇ ਹਾਂ ਆਪਾਂ, ਅਰਦਾਸਾਂ ਤਿੰਨ ਹੁੰਦੀਆਂ, ਤਿੰਨ। ਇੱਕ ਮਿਲਣੀ ਦੀ ਹੁੰਦੀ ਹੈ, ਇੱਕ ਛੋਟੀ ਅਰਦਾਸ ਹੁੰਦੀ ਹੈ, ਜਦੋਂ ਫਿਰ ਆਨੰਦ ਕਾਰਜ ਪੂਰਾ ਹੁੰਦਾ ਸੰਪੂਰਨ ਇੱਕ ਉਦੋਂ ਹੁੰਦੀ ਹੈ। ਤਿੰਨ ਅਰਦਾਸਾਂ, ਦੋ ਹੁਕਮਨਾਮੇ, ਚਾਰ ਲਾਵਾਂ। ਮੇਰੇ ਵਿਆਹ ਤੇ ਇਕੱਠ ਪੰਜ ਸੌ ਦਾ ਹੋਏਗਾ, ਮੇਰੇ ਤੇ ਹਜ਼ਾਰ ਦਾ ਹੋਏਗਾ, ਉਹਨਾਂ ਇਕੱਠ ਵੀ ਹੁੰਦਾ। ਫਿਰ ਬਈ ਤਰੇੜ ਕਿਉਂ ਪੈਂਦੀ ਹੈ? ਕਿਉਂ ਨੌਬਤ ਸਾਡੇ ਘਰਾਂ ਵਿੱਚ ਏਡੀ ਖਰਾਬ ਹੋ ਗਈ? ਸਾਡੇ ਬੱਚੇ, ਸਾਡੇ ਬਜ਼ੁਰਗ, ਸਾਡੇ ਘਰਾਂ ਦੇ ਘਰ ਤਰਾਹ ਤਰਾਹ ਕਰਦੇ ਆ, ਤਰਾਹ ਤਰਾਹ ਕਰ ਰਹੇ ਹਾਂ ਅਸੀਂ। ਕਹਿੰਦੇ ਜਰਾ ਸੀ ਰੰਜਿਸ਼ ਪਰ ਵੀ ਨਿੱਕੇ ਨਿੱਕੇ ਗੁੱਸਿਆਂ ਦੀ ਨਾ, ਗੁੱਸਿਆਂ ਦੀ ਖਾਤਰ ਕਹਿੰਦੇ ਵੀ ਜਿਹੜੇ ਰਿਸ਼ਤੇ ਆ ਨਾ, ਇਹਨੂੰ ਤੋੜੋ ਨਾ। ਕਹਿੰਦੇ ਵੀ ਜ਼ਿੰਦਗੀ ਬੀਤ ਜਾਤੀ ਹੈ ਆਪਨੋਂ ਕੋ ਆਪਣਾ ਬਣਾਨੇ ਕੇ ਲਈ। ਏਡੀ ਕਮਾਲ ਜ਼ਿੰਦਗੀ ਹੈ, ਏਡੀ ਛੋਟੀ ਜ਼ਿੰਦਗੀ ਹੈ, ਅਸੀਂ ਖਰਾਬ ਕਰ ਲਈ ਕਾਹਦੇ ਪਿੱਛੇ? ਚਾਰ ਘੱਟ ਸਹੀ, ਚਾਰ ਵੱਧ ਸਹੀ, ਖਾਣੀ ਤਾਂ ਦੋ ਰੋਟੀਆਂ ਹੀ ਆ। ਨਾ ਇੱਥੇ ਕੁਛ ਕੋਈ ਬੰਦਾ ਲੈ ਕੇ ਗਿਆ, ਨਾ ਕੋਈ ਬੰਦਾ ਕੁਛ ਲੈ ਕੇ ਆਇਆ ਇੱਥੇ। ਕਿਉਂ ਖਰਾਬ ਕੀਤੇ ਅਸੀਂ ਆਪਣੇ ਪਰਿਵਾਰ? ਏਡਾ ਕੀਮਤੀ ਇਤਿਹਾਸ ਜਿਨ੍ਹਾਂ ਨੇ ਫੋਟੋਆਂ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਤੀ, ਅਸੀਂ ਜਿਉਂਦੇ ਜਾਗਦੇ ਬੰਦਿਆਂ ਨਾਲ ਜ਼ਿੰਦਗੀ ਬਤੀਤ ਕਰ ਤੋਂ ਕੰਨੀ ਕਤਰਾਉਂਦੇ ਵੀ ਮੈਂ ਨਹੀਂ।